ਹਾਂਜੀ, ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰੇ ਉੱਥੇ ਬਹੁਤ ਹੀ ਇਤਿਹਾਸਕ ਫੈਸਲੇ ਲਿੱਤੇ ਗਏ ਨੇ, ਜਿਹਦੇ ਵਿੱਚ ਮੈਂ ਜ਼ਿਕਰ ਕਰੂੰਗਾ ਖਾਸ ਕਰਕੇ ਵੀ ਮਾਛੀਵਾੜਾ ਜਿਹੜਾ ਆਪਣਾ ਸ਼ਹਿਰ ਆ ਮਾਛੀਵਾੜਾ ਸਾਹਿਬ, ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਦ ਤੋਂ ਬਾਹਰ ਮਤਲਬ ਕੱਢਣ ਵਾਸਤੇ ਇੱਕ ਫੈਸਲਾ ਲਿੱਤਾ ਗਿਆ ਵੀ ਕੋਈ ਵੀ ਠੇਕਾ ਸ਼ਰਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਮਤੀ ਨਾਲ ਪਾਸ ਕੀਤਾ। ਉਹ ਤੋਂ ਬਗੈਰ ਜਿਵੇਂ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ, ਉੱਥੋਂ ਨਜਾਇਜ਼ ਕਬਜ਼ੇ ਹਟਾ ਕੇ ਇਹਨੂੰ ਸੁੰਦਰ ਬਣਾਉਣ ਦਾ, ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਸ਼ਹਿਰ ਲਈ ਲੋੜੀਂਦੇ ਫੈਸਲੇ ਸੀ, ਸਾਰੇ ਸਭ ਨੇ ਰਲ ਕੇ ਲਿੱਤੇ ਨੇ ਤੇ ਸਾਰਾ ਵਧੀਆ ਰਿਹਾ।
ਇਹ ਜਿਹੜਾ ਅਮਲੀ ਰੂਪ 'ਚ ਕਦ ਤੱਕ ਹੋ ਜੂ, ਜਿਹੜੇ ਸ਼ਹਿਰ ਤੋਂ ਬਾਹਰ ਠੇਕੇ ਕੱਢਣੇ ਆ, ਇਹ ਕਦੋਂ ਤੱਕ ਹੋਣਗੇ?
ਅਸਲ ਦੇ ਵਿੱਚ ਇਹ ਤੁਹਾਨੂੰ ਪਤਾ ਹੀ ਜੀ, ਅਗਲਾ ਸੀਜ਼ਨ ਜਿਹੜਾ ਪਹਿਲੀ ਸਟਾਰਟ ਹੋਣਾ ਜਿਹੜਾ ਸਾਲ, ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲਾਗੂ ਹੋਊਗਾ ਜੀ। ਤੇ ਨਾਲ ਦੀ ਨਾਲ ਜਿਹੜੀ ਸਾਡੀ ਕਾਰਵਾਈ ਦੀ ਜਿਹੜੀ ਕਾਪੀ ਆ, ਉਹ ਮਹਿਕਮੇ ਨੂੰ, ਸੰਬੰਧਿਤ ਮਹਿਕਮੇ ਨੂੰ, ਆਬਕਾਰੀ ਵਿਭਾਗ ਨੂੰ ਭੇਜੀ ਜਾਊਗੀ ਵੀ ਕੋਈ ਵੀ ਜਿਹੜਾ ਐਤਕੀ ਜਦੋਂ ਠੇਕੇ ਨਿਲਾਮੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ।
ਆਉਣ ਵਾਲੇ ਸਮੇਂ 'ਚ ਜਿਹੜੀਆਂ ਮੀਟ ਮਾਰਕੀਟ ਦੁਕਾਨਾਂ ਜਾਂ ਇਹ ਦੁਕਾਨਾਂ, ਇਹ ਜੀ ਵੀ ਪ੍ਰਪੋਜ਼ਲ ਹੈ ਕੋਈ?
ਸਭ ਕੁਛ ਹੋਊਗਾ ਜੀ। ਦੇਖੋ, ਵਧੀਆ ਸਾਰਿਆਂ 'ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਬਣੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ। ਜਿਵੇਂ ਤੁਸੀਂ ਪਿੱਛੇ ਦੇਖਣਾ ਮੱਛੀ ਮਾਰਕੀਟ ਸੀਗੀ ਜਿਹੜੀ, ਉਹ ਚੁਕਾਈ ਹੈ, ਇੱਥੋਂ ਪਰੇ ਕੀਤੀ ਆ। ਤੇ ਉਹ ਤੋਂ ਬਗੈਰ ਜਿਹੜਾ ਵੀ ਫੈਸਲਾ ਮਾਛੀਵਾੜਾ ਸਾਹਿਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਹਰ ਇੱਕ ਫੈਸਲਾ ਇਹ ਸਾਰੇ ਰਲ ਕੇ ਲੈਣਗੇ।
ਇੱਕ ਜਿਹੜਾ ਕਿਹਾ ਜੀ ਗੱਡੀ ਕਹਿੰਦੇ ਗੇਟ ਤੋਂ ਲੈ ਕੇ ਗੁਰਦੁਆਰਾ ਚਰਨਖੋਲ ਸਾਹਿਬ ਤੱਕ, ਉੱਥੇ ਕੀ ਪ੍ਰਪੋਜ਼ਲ ਹੈ ਜੀ, ਸਜਾਵਟੀ ਬੂਟੇ ਦਾ ਕੀ ਪ੍ਰਪੋਜ਼ਲ?
ਅਸਲ ਦੇ ਵਿੱਚ ਉਹ ਮੇਨ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਤਾਂ ਜਿਹੜੇ ਕਬਜ਼ੇ ਦੀ ਨਜਾਇਜ਼ ਬਹੁਤ ਭਰਮਾਰ ਹੋਈ ਹੈ, ਕੋਈ ਰੇਹੜੀਆਂ ਜੋ ਸਾਈਡ 'ਤੇ ਖੜ੍ਹੀਆਂ, ਤੁਹਾਨੂੰ ਪਤਾ ਹੀ ਨਹੀਂ ਚੰਗਾ ਲੱਗਦਾ ਹੈਗਾ, ਹੈ ਨਾ। ਉਹਦੀ ਦਿੱਖ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਾਂ ਸਜਾਵਟੀ ਬੂਟੇ ਲਗਾਏ ਜਾਣਗੇ। ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਾਇਆ ਵੀ ਜਿਵੇਂ ਆਪਾਂ ਦੇਖਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਨਾ, ਉਹਦੇ ਵਾਸਤੇ ਕੁਛ ਕੁ ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਗਵਾਉਣ ਦੀ ਇਹ ਵੀ ਮਤਾ ਪਾਇਆ ਤੇ ਬਾਕੀ ਵੀ ਕਈ ਇਹੋ ਜਿਹੇ ਫੈਸਲੇ ਲਿੱਤੇ ਨੇ ਜਿਹੜੇ ਸ਼ਹਿਰ ਵਾਸਤੇ ਬਹੁਤ ਵਧੀਆ ਨੇ।